ਸਵਾਗਤ ਹੈ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਚੇਤਨ ਕਸ਼ਯਪ। ਤਾਂ ਅੱਜ ਅਦਾਰਾ hoshiarpur news ਦੀ ਟੀਮ ਪਹੁੰਚੀ ਹੈ hoshiarpur ਜਲੰਧਰ ਮਾਰਗ ਤੇ ਮੌਜੂਦ lalaly motors ਦੇ ਸ਼ੋਰੂਮ ਵਿਖੇ, ਜਿੱਥੇ ਕਿ ਅੱਜ kia ਕੰਪਨੀ ਵੱਲੋਂ kia ਗੱਡੀ ਦੀ ਜਿਹੜੀ ਉਹ ਲਾਂਚਿੰਗ ਕੀਤੀ ਗਈ ਹੈ ਤੇ ਇਸ ਗੱਡੀ ਦੀ ਘੁੰਡ ਚੁਕਾਈ mla hoshiarpur ਵੱਲੋਂ ਕੀਤੀ ਗਈ ਹੈ। ਸੋ ਕੀ ਕੁਝ ਗੱਡੀ ਦੇ ਵਿੱਚ ਨਵੇਂ features ਨੇ, ਕੀ ਸੋਚ ਨੂੰ ਲੈ ਕੇ ਕੰਪਨੀ ਵੱਲੋਂ ਗੱਡੀ ਨੂੰ ਮਾਰਕੀਟ ਦੇ ਵਿੱਚ ਉਤਾਰਿਆ ਗਿਆ ਹੈ, ਤੇ ਆਓ ਗੱਡੀ ਦੀਆਂ ਖਾਸੀਅਤ ਨੂੰ ਜਾਣਨ ਦੇ ਲਈ ਗੱਲਬਾਤ ਕਰਦੇ ਹਾਂ ਕੰਪਨੀ ਦੇ ਸਟਾਫ ਮੈਂਬਰ ਦੇ ਨਾਲ। ਤਾਂ KIA NEW SELTOS ਗੱਡੀ ਦੀਆਂ ਇਹ ਖੂਬੀਆਂ ਦੱਸਣ ਲਈ, features ਦੱਸਣ ਲਈ, ਕੀ ਕੀ ਕੰਪਨੀ ਵੱਲੋਂ ਇਸ ਦੇ ਵਿੱਚ ਨਵੀਆਂ ਸਹੂਲਤਾਂ ਜਿਹੜੀਆਂ ਕਸਟਮਰ ਨੂੰ ਦਿੱਤੀਆਂ ਗਈਆਂ ਨੇ, ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਤੇ kia ਕੰਪਨੀ ਦੇ ਜਿਹੜੇ ਸਟਾਫ ਮੈਂਬਰ ਨੇ ਅਜੇ ਕੁਮਾਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਅਜੇ ਜੀ, ਬਹੁਤ ਬਹੁਤ ਸਵਾਗਤ ਹੈ ਤੇ ਬਹੁਤ ਬਹੁਤ ਮੁਬਾਰਕਬਾਦ ਜੀ ਤੁਹਾਨੂੰ।
ਧੰਨਵਾਦ ਜੀ ਤੁਹਾਡਾ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਇਹ ਜੀ ਅਜੇ ਜੀ, ਅੱਜ KIA SELTOS ਵੱਲੋਂ NEW KIA SELTOS ਜਿਹੜੀ ਉਹ ਲਾਂਚ ਕਰ ਦਿੱਤੀ ਗਈ ਹੈ, ਤੇ ਆਪਾਂ ਫਸਟ ਆਫ ਆਲ ਆਪਾਂ features ਤੋਂ ਗੱਲ ਕਰੀਏ ਤਾਂ ਕੀ ਕੁਝ ਨਵੀਆਂ ਸਹੂਲਤਾਂ ਜਾਂ ਕੀ ਕੁਝ ਨਵੇਂ features ਇਸ ਵਿੱਚ ਜੀ?
ਜੀ ਸਰ। ਜੀ ਜੀ ਸਰ, ਸਭ ਤੋਂ ਪਹਿਲਾਂ ਹਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਇਹਦੀ ਫਰੰਟ ਤੋਂ ਫੇਸ ਤੋਂ ਜੀ। ਜਿਹੜਾ ਇਹਦਾ ਫਰੰਟ ਫੇਸ ਟੋਟਲੀ ਯਾਨੀ ਟਾਈਗਰ ਫੇਸ ਕਰ ਦਿੱਤਾ ਗਿਆ ਹੈ। ਇਹਦੇ ਵਿੱਚ L E D M F L L E D light ਦੇ ਦਿੱਤੀ ਗਈਆਂ, ਜਿਹਦੇ ਨਾਲ ਇਹਦੀ ਇਨਹੈਂਸ ਤੇ ਇਹਦੀ ਲੁੱਕ ਤੇ ਬੜਾ ਯਾਨੀ ਕਿ ਵਧੀਆ ਚੀਜ਼ ਲੱਗਦੀ ਪਹਿਲੀ ਨਾਲੋਂ, ਯਾਨੀ ਕਿ ਬਰੋਡ ਕਰ ਦਿੱਤੀ ਹੈ ਗੱਡੀ। ਤੁਸੀਂ ਫਰੰਟ ਤੋਂ ਦੇਖੋਗੇ ਤੇ ਇਹ ਦੇਖਣ 'ਚ ਕਾਫੀ ਵੱਡੀ ਲੱਗਦੀ ਹੈ। ਇਹਦੀ ਲੈਂਥ ਔਰ ਹਾਈਟ ਔਰ ਵਿਡਥ ਸਾਰੀਆਂ ਵਧਾਤੀਆਂ, ਜਿਹਦੇ ਨਾਲ ਤੁਹਾਨੂੰ ਲੈਗ ਸਪੇਸ ਅੱਛਾ ਮਿਲੇਗਾ। ਸ਼ੋਲਡਰ ਜਦੋਂ ਪਿੱਛੇ ਥਰਡ ਰੋ ਤੇ ਵਿੱਚ ਤੀਜੇ ਰੋ ਤੇ ਬੈ- ਤਿੰਨ ਬੰਦੇ ਬੈਠਦੇ ਨੇ ਤੇ ਉਹ ਤੁਹਾਨੂੰ ਯਾਨੀ ਕਿ ਕੰਫਰਟੇਬਲੀ ਤੁਹਾਨੂੰ ਕਿ ਉਹਦੇ ਵਿੱਚ ਬੈਠਣਗੇ, ਤੁਹਾਡਾ ਸ਼ੋਲਡਰ ਨਾਲ ਸ਼ੋਲਡਰ ਟੱਚ ਨਹੀਂ ਹੋਏਗਾ, ਪ੍ਰੋਪਰ ਰਹੇਗਾ, ਪ੍ਰੋਪਰ ਲੈਗ ਸਪੇਸ ਮਿਲੇਗਾ ਤੁਹਾਨੂੰ। ਇਹ ਚੀਜ਼ਾਂ ਵਧਾਤੀਆਂ ਗਈਆਂ ਔਰ ਬੂਟ ਸਪੇਸ ਦੇ ਵਿੱਚ ਯਾਨੀ ਕਿ ਯਾਨੀ ਕਿ ਜ਼ਿਆਦਾ ਕਪੈਸਿਟੀ ਦਿੱਤੀ ਹੈ ਤਾਂ ਕਿ ਲਗੇਜ ਕੈਰੀ ਕਰਨ ਵਾਸਤੇ ਤੁਹਾਨੂੰ ਜ਼ਿਆਦਾ ਈਜ਼ੀ ਰਹੇ।
ਮਤਲਬ ਕਿ ਪੁਰਾਣੀ ਦੀ ਜਿਹੜੀ ਪੁਰਾਣੀ ਇਹ KIA SELTOS ਹੈ ਤੇ ਜਿਹੜੀ ਨਵੀਂ ਵਾਲੀ ਹੈ, ਇਹਦੇ ਵਿੱਚ ਲੈਂਥ, ਹਾਈਟ, ਬੂਟ ਸਪੇਸ ਸਾਰਾ ਕੁਝ ਫਰਕ ਹੈ, A to Z ਜੀ।
ਸਾਰਾ ਕੁਝ ਫਰਕ ਹੈ ਇਹ ਜਿਹੜਾ। ਔਰ ਈਵਨ ਜਿਹੜੀ ਫਰੰਟ ਦੀ ਸਕਰੀਨ ਹੈ, ਟੋਟਲੀ ਚੇਂਜ ਹੈਗੀ ਹੈ। ਤੁਸੀਂ ਦੇਖੋਗੇ ਉਹਦੇ ਵਿੱਚ ਸਿੰਗਲ ਸਿੰਗਲ ਸਕਰੀਨ ਆਉਂਦੀ ਹੈ, ਇਹਦੇ ਵਿੱਚ ਸਿੰਗਲ ਸਕਰੀਨ ਆਉਂਦੀ ਹੈ।
ਜੀ ਜੀ ਬਿਲਕੁਲ, ਮੈਂ ਇਹੀ ਗੱਲ ਦੇਖ ਰਿਹਾ ਸੀਗਾ ਕਿ ਸਿੰਗਲ ਸਕਰੀਨ ਹੈ ਤੇ ਕਾਫੀ ਕਿੰਨੇ ਇੰਚ ਦੀ ਸਕਰੀਨ ਹੈ ਜੀ ਇਹ?
ਇਹ ਤੀਹ ਇੰਚ ਟੋਟਲ ਸਕਰੀਨ ਹੈ, ਸਕਰੀਨ ਹੈਗੀ ਹੈ ਜੀ।
ਤੀਹ ਇੰਚ, ਓਕੇ ਜੀ
ਇਹਦੇ ਵਿੱਚ ਯਾਨੀ ਕਿ ਬਾਰਾਂ ਇੰਚ ਔਰ ਬਾਰਾਂ ਇੰਚ ਦਾ ਪਾਰਟ ਹੁੰਦਾ ਔਰ ਪੰਜ ਇੰਚ ਦਾ ਇਹ ਪਾਰਟ ਹੁੰਦਾ ਜੀ।
ਜੀ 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 ਬਿਲਕੁਲ, ਓਕੇ
ਏਸੀ ਕੰਸੋਲ ਦਾ ਅਲੱਗ ਪਾਰਟ ਹੈ ਜੀ, ਮੀਟਰ ਅਲੱਗ ਹੈ ਜੀ, ਔਰ ਜਿਹੜਾ ਥੋੜਾ ਇਨਫੋਟੇਨਮੈਂਟ ਜਿਹੜਾ ਮਿਊਜ਼ਿਕ ਸਿਸਟਮ ਦਾ ਪਾਰਟ ਅਲੱਗ ਹੈਗਾ ਜੀ।
ਜੀ,
ਤੁਸੀਂ ਆਪਣੇ ਹਿਸਾਬ ਨਾਲ ਜਦੋਂ ਚਲਾ ਸਕਦੇ ਹੋ। ਬਾਕੀ ਆਟੋ ਕਲਾਈਮੇਟ ਏਸੀ ਇਹਦੇ ਵਿੱਚ ਯਾਨੀ ਕਿ ਟੌਪ ਐਂਡ ਯਾਨੀ ਕਿ ਨੀਚੇ ਤੇ ਆ ਗਿਆ ਹੈਗਾ। ਤੇ ਇੱਕ ਚੀਜ਼ ਹੋਰ, ਇਹ ਡੀਜ਼ਲ ਔਰ ਪੈਟਰੋਲ ਦੇ ਵਿੱਚ ਸਾਡੇ ਬੇਸ ਵੇਰੀਐਂਟ ਦੇ ਵਿੱਚ ਹੀ ਆਟੋਮੈਟਿਕ ਦੇਣੀ ਸ਼ੁਰੂ ਕਰਤੀ ਇਹਨਾਂ ਨੇ। ਪਹਿਲਾਂ ਕੀ ਹੁੰਦਾ ਸੀਗਾ, ਇੱਕ ਕੋਈ ਲਿਮਟਿਡ ਮਾਡਲ ਤੋਂ ਆਟੋਮੈਟਿਕ ਸ਼ੁਰੂ ਹੁੰਦਾ ਸੀਗਾ।
ਬਿਲਕੁਲ ਬਿਲਕੁਲ।
ਹੁਣ ਇਹਨਾਂ ਨੇ ਸਟਾਰਟਿੰਗ ਮਾਡਲ ਤੇ ਐਚ ਟੀ ਆਪਸ਼ਨ ਮਾਡਲ ਜਿਹੜਾ ਸਟਾਰਟਿੰਗ ਕੀਤਾ ਹੈ, ਉਹ ਤੋਂ ਵਿੱਚ ਹੀ ਇਹਨੇ ਆਟੋਮੈਟਿਕ ਦਾ ਯਾਨੀ ਕਿ ਤੁਹਾਨੂੰ ਆਪਸ਼ਨ ਦੇ ਦਿੱਤੀ ਗਈ ਹੈ ਜੀ।
ਮਤਲਬ ਕਿ ਇਹ ਵੀ ਇੱਕ ਵੱਡੀ ਰਿਲੀਫ ਆਪਾਂ ਕਸਟਮਰ ਨੂੰ ਕਹਿ ਸਕਦੇ ਹਾਂ ਜੀ।
ਬਿਲਕੁਲ ਜੀ, ਬਿਲਕੁਲ, ਬਹੁਤ ਵੱਡੀ ਰਿਲੀਫ ਹੈ। ਨਹੀਂ ਤਾਂ ਕਸਟਮਰ ਨੂੰ ਉਹਨੂੰ ਬਜਟ ਨੂੰ ਆਪਣੇ ਨੂੰ ਸਟ੍ਰੈਚ ਕਰਨਾ ਪੈਂਦਾ ਸੀ।
ਬਜਟ ਨੂੰ, ਬਿਲਕੁਲ ਬਿਲਕੁਲ, ਕਿਉਂਕਿ ਬਹੁਤ ਸਾਰੇ ਲੋਕ ਇਹ ਸੋਚਦੇ ਨੇ ਕਿ ਘੱਟ ਖਰਚ ਦੇ ਵਿੱਚ ਜਿਹੜੀ ਸਾਨੂੰ ਆਟੋਮੈਟਿਕ ਜਿਹੜੀ ਉਹ ਫੈਸਿਲਿਟੀ ਜਿਹੜੀ ਉਹ ਮਿਲ ਜਾਵੇ ਜੀ।
ਇਹ ਹੁਣ ਤੁਸੀਂ ਹਾਂਜੀ ਹਾਂਜੀ ਇਹ ਹੁਣ ਆਟੋਮੈਟਿਕ ਤੁਹਾਨੂੰ ਯਾਨੀ ਕਿ ਘੱਟ ਬਜਟ ਦੇ ਵਿੱਚ ਗੱਡੀ ਮਿਲ ਜਾਏਗੀ, ਡੀਜ਼ਲ ਪੈਟਰੋਲ ਦੋਨੋਂ।
ਉਹ ਨਹੀਂ ਜੀ, ਤਾਂ ਆਪਾਂ ਜਿਵੇਂ ਕਿ ਤੁਸੀਂ ਲੈਂਥ, ਹਾਈਟ, ਬੂਟ ਸਪੇਸ ਬਾਰੇ ਦੱਸ ਦਿੱਤਾ, ਤਾਂ ਉਸ ਤੋਂ ਇਲਾਵਾ ਹੋਰ ਜੇਕਰ ਆਪਾਂ ਕੋਈ ਡਿਫਰੈਂਸਸ ਦੀ ਗੱਲ ਕਰ ਲਈਏ ਪੁਰਾਣੀ ਦੇ ਮੁਕਾਬਲੇ ਜੀ।
ਡਿਫਰੈਂਸਸ ਪੁਰਾਣੇ ਦੇ ਮੁਕਾਬਲੇ ਪਹਿਲਾਂ ਤਾਂ ਸਰ ਇਹਦੀ ਲੁੱਕ ਦੇਖੋ, ਇਹਦੀ ਸਟੀਅਰਿੰਗ ਦੀ ਟੋਟਲੀ ਡੀ ਕੱਟ ਯਾਨੀ ਔਰ ਟੋਟਲੀ ਯਾਨੀ ਕਿ ਚੇਂਜ ਕਰ ਦਿੱਤਾ ਹੈ।
ਜੀ।
ਤੁਸੀਂ ਪੁਰਾਣਾ ਵਾਲਾ ਦੇਖੋਗੇ, ਉਹਦੇ ਵਿੱਚ ਸਿੰਗਲ ਇਹਦੇ ਤੇ ਕੀਆ ਦਾ ਲੋਗੋ ਹੈ, ਇਹਦੇ ਵਿੱਚ ਸਾਈਡ ਤੇ ਕੀਆ ਦਾ ਲੋਗੋ ਹੈਗਾ ਔਰ ਟੋਟਲੀ ਚੇਂਜ ਹੈਗਾ ਔਰ ਇਹਦੇ ਨਾਲ ਇਹਦੀ ਲੁੱਕ ਇਹਦੀ ਐਨਹਾਂਸ ਨੂੰ ਯਾਨੀ ਕਿ ਕਰਦਾ ਹੈਗਾ, ਠੀਕ ਹੈ।
ਓਕੇ ਜੀ।
ਔਰ ਟੌਪ ਮਾਡਲ ਵੇਰੀਐਂਟ ਜਾਂਦੇ ਤੁਹਾਨੂੰ ਵੈਂਟੀਲੇਟਡ ਸੀਟਸ ਮਿਲ ਜਾਂਦੀ ਹੈਗੀਆਂ, ਜਿੱਥੇ ਵੈਂਟੀਲੇਟਰ ਦਾ ਕੰਟਰੋਲ ਤੁਹਾਡੇ ਉੱਥੇ ਆ ਜਾਏਗਾ ਜੀ, ਰਾਈਟ ਸਾਈਡ ਡਰਾਈਵਰ ਦਾ ਹੱਥ ਰਹੇਗਾ ਜੀ, ਦੋਨੋਂ ਪਾਸੇ।
ਬਿਲਕੁਲ, ਇਹ ਵੀ ਡਰਾਈਵਰ ਦੇ ਹੱਥ ਰਹੇਗਾ ਜੀ, ਬਿਲਕੁਲ ਜੀ। ਜੀ, ਆਪਾਂ ਇੱਕ ਹੋਰ ਵੀ ਇਹਦੇ ਵਿੱਚ ਦੇਖ ਰਹੇ ਸੀਗੇ ਕਿ ਇਹਦੇ ਵਿੱਚ ਸਾਰਾ ਇਲੈਕਟ੍ਰਿਕ features ਨੇ, ਸੀਟ ਨੂੰ ਆਪਾਂ ਅੱਗੇ ਪਿੱਛੇ ਕਰਨਾ ਹੈ, ਅਪ ਡਾਊਨ ਕਰਨਾ ਹੈ ਜੀ।
ਇਹ ਹਾਂਜੀ ਬਿਲਕੁਲ, ਇਹਦੇ ਵਿੱਚ ਇੱਕ ਯੂਨੀਕ ਫੀਚਰ ਆਇਆ ਜੋ ਇਸ ਸੈਗਮੈਂਟ 'ਚ ਕਿਸੇ ਗੱਡੀ ਦੇ ਵਿੱਚ ਨਹੀਂ, ਲੰਬਰ ਸਪੋਰਟਸ ਦਾ ਫੀਚਰ ਜੀ। ਲੰਬਰ ਸਪੋਰਟਸ ਹੁੰਦੀ ਹੈ ਜਿਹੜੀ ਆਪਣੇ ਬੈਕ ਨੂੰ, ਆਹ ਚੀਜ਼ ਤੁਸੀਂ ਕਰਕੇ ਦੇਖੋ, ਤੁਹਾਡੇ ਇੱਥੇ ਯਾਨੀ ਕਿ ਫੀਚਰ ਲੱਗਾ ਹੋਇਆ, ਤੁਹਾਨੂੰ ਇੱਥੇ ਰਿਲੀਫ ਮਿਲੇਗਾ।
ਜੀ। ਓਕੇ
ਤੁਹਾਡੀ ਯਾਨੀ ਕਿ ਜਦੋਂ ਪਿੱਠ ਥੱਕ ਜਾਂਦੀ ਹੈ ਤੇ ਉਹ ਤੁਹਾਨੂੰ ਯਾਨੀ ਕਿ ਰਿਲੀਫ ਕਰੇਗਾ, ਉਹ ਤੁਸੀਂ ਲੰਬਰ ਸਪੋਰਟ ਨੂੰ ਐਕਟੀਵੇਟ ਕਰ ਦਿੰਦੇ ਹੋ।
ਜੀ।
ਤਾਂ
ਓਕੇ, ਤਾਂ ਟੋਟਲ ਅਜੇ ਜੀ ਕਿੰਨੇ ਤਰ੍ਹਾਂ ਦੇ ਮਾਡਲਸ ਇਹਦੇ ਵਿੱਚ ਲਾਂਚ ਕੀਤੇ ਗਏ ਨੇ ਜੀ ਫਿਰ?
ਇਹਦੇ ਵਿੱਚ ਦੇਖੋ ਪੈਟਰੋਲ ਦੇ ਵਿੱਚ ਅੱਠ ਤੋਂ ਦਸ ਮਾਡਲ ਕੀਤੇ ਹੋਏ ਆ ਜੀ, ਦਸ ਮਾਡਲ ਯਾਨੀ ਕਿ ਕੀਤੇ ਵੇਰੀਐਂਟ ਵਾਈਜ਼, ਔਰ ਡੀਜ਼ਲ 'ਚ ਵੀ ਸੱਤ ਅੱਠ ਮਾਡਲ ਹੈਗੇ ਜੀ।
ਪੈਟਰੋਲ ਦੇ ਵਿੱਚ ਅੱਠ ਤੋਂ ਦਸ ਮਾਡਲ ਹੈ ਜੀ। ਜੀ ਓਕੇ, ਤੇ ਹਰ ਮਾਡਲ ਦੇ ਵਿੱਚ ਆਪਾਂ ਡਿਫਰੈਂਸਸ ਦੀ ਗੱਲ ਕਰੀਏ ਬੇਸ ਤੋਂ ਲੈ ਕੇ ਟੌਪ ਮਾਡਲ ਤੱਕ, ਤੇ ਕਿੰਨਾ ਕੁ ਫਰਕ ਰਹਿੰਦਾ ਜੀ ਫਿਰ?
ਸਰ ਬੇਸ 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 ਮਾਡਲ ਦੇ ਵਿੱਚ ਸਮਝ ਲਓ ਦਸ ਲੱਖ ਨੜਿਨਵੇਂ ਹਜ਼ਾਰ ਐਕਸ ਸ਼ੋਰੂਮ price ਹੈ, ਤੇ ਇਹ ਯਾਨੀ ਕਿ ਟੌਪ ਵੇਰੀਐਂਟ ਤੱਕ ਅਗਰ ਜਾਂਦੇ ਆ ਤੇ ਸਾਡਾ ਵੀਹ ਤੋਂ ਇੱਕੀ ਲੱਖ ਦਾ ਯਾਨੀ ਕਿ ਵੇਰੀਐਂਟ ਵਾਈਜ਼ ਹੈ। ਉਹ 'ਚ features ਐਡ ਹੋ ਹੋਣੇ ਨੇ ਤੇ ਆਪਣਾ ਅਲੋਏ ਵੀ, ਟਾਇਰ ਵੀ ਐਡ ਹੋ ਜਾਂਦੇ ਆ, ਤੇ ਇਹ ਚੀਜ਼ਾਂ ਸਾਰੀਆਂ ਐਡ ਹੁੰਦੀਆਂ।
ਓਕੇ ਜੀ।
ਬੇਸ 'ਚ ਸਨਰੂਫ ਨਹੀਂ ਮਿਲੇਗਾ, ਫਿਰ ਉਸ ਤੋਂ ਥਰਡ ਮਾਡਲ ਤੁਹਾਨੂੰ ਸਨਰੂਫ ਮਿਲੇਗਾ ਔਰ ਪੈਨਾਰੋਮਿਕ ਸਨਰੂਫ ਹੈ ਸਰ, ਛੋਟਾ ਸਨਰੂਫ ਨਹੀਂ ਹੈ।
ਅ, ਬਿਲਕੁਲ, ਮੈਂ ਉਹੀ ਦੇਖ ਰਿਹਾ ਸੀਗਾ ਕਿ ਸਨਰੂਫ ਹੈ ਜਿਹੜਾ ਉਹ ਸ਼ੁਰੂਆਤ ਤੋਂ ਲੈ ਕੇ ਐਂਡ ਤੱਕ ਹੈ ਜੀ।
ਹਾਂ, ਐਂਡ ਤੱਕ ਹੈ ਪੂਰਾ ਪੂਰਾ, ਯਾਨੀ ਕਿ ਮੈਂ- ਕਈ ਹੁੰਦੇ ਮੂਨ ਰੂਫ ਸਨਰੂਫ ਹੁੰਦੇ ਛੋਟੇ ਛੋਟੇ ਜਿਹੇ, ਇਹ ਹੈਗਾ ਜੀ ਪੂਰਾ ਪੈਨਾਰੋਮਿਕ ਸਨਰੂਫ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਇਹ ਓਪਨ ਕਰਕੇ ਵੀ ਦਿਖਾ ਦਿਓ।
ਮੈਂ ਤੁਹਾਨੂੰ ਖੋਲ ਮੈਂ ਤੁਹਾਨੂੰ ਖੋਲ ਕੇ ਦਿਖਾਣਾ, ਦੇਖੋ ਜੀ, ਪੂਰਾ ਯਾਨੀ ਕਿ ਪੈਨਾਰੋਮਿਕ ਸਨਰੂਫ ਖੁੱਲੇਗਾ ਸ਼ੀਟ ਦੇ ਨਾਲ।
ਬਿਲਕੁਲ, ਹਾਂਜੀ।
ਆਹ ਦੇਖੋ ਸਰ,
ਓਕੇ
ਜਿੱਦਾਂ ਅੱਜ ਕੱਲ੍ਹ ਦੇ ਯੰਗਸਟਰ ਯੂਥ ਜਿਹੜੇ ਕਿ ਰੂਫ ਨੂੰ ਲਾਈਕ ਕਰਦੇ ਆ ਜਿਹਦੇ ਚੀਜ਼ਾਂ ਨਾ, ਇਹ ਚੀਜ਼ਾਂ ਦੇਖੋ, ਇਹ ਆਹ ਦੇਖੋ, ਇਹ ਦੋ ਬੰਦੇ ਯਾਨੀ ਕਿ ਪ੍ਰੋਪਰ ਯਾਨੀ ਕਿ ਦੋ ਪਰਸਨਸ, ਬੱਚੇ ਨਹੀਂ, ਪਰਸਨ ਦੋਨੋਂ ਈਜ਼ੀਲੀ ਖੜੇ ਹੋ ਸਕਦੇ।
ਜੀ ਜੀ, ਖੜੇ ਹੋ ਸਕਦੇ ਆ, ਬਿਲਕੁਲ।
ਛੋਟਾ ਰੂਫ ਨਹੀਂ ਹੈਗਾ, ਪੂਰਾ ਵੱਡਾ ਰੂਫ ਹੈਗਾ ਜੀ।
ਇਹ ਜੀ, ਇਹ ਜੇਕਰ ਆਪਾਂ ਮਾਈਲੇਜ ਦੀ ਹੁਣ ਆਪਾਂ ਗੱਲ ਕਰ ਲਈਏ, ਕਿਉਂਕਿ ਮੈਨੂੰ ਲੱਗਦਾ ਕਿ ਇਹ ਸਵਾਲ ਪੁੱਛਣਾ ਜ਼ਰੂਰੀ ਹੈ, ਕਿਉਂਕਿ ਮਾਈਲੇਜ ਨੂੰ ਲੈ ਕੇ ਆਪਣੀ ਜੇਬ ਨੂੰ, ਆਪਣੇ ਪਾਕਟ ਖਰਚ ਨੂੰ ਦੇਖ ਕੇ ਹਰ ਇੱਕ ਵਿਅਕਤੀ ਜਿਹੜੀ ਉਹ ਬਾਈ ਕਰਦਾ ਹੈ car ਜੀ।
ਹਾਂਜੀ ਸਰ, ਮਾਈਲੇਜ ਦੀ ਆਪਾਂ ਗੱਲ ਕਰੀਏ ਬਿਲਕੁਲ ਹਾਂਜੀ ਸਰ, ਮਾਈਲੇਜ ਦੀ ਗੱਲ ਕਰਦੇ ਹਾਂ, ਪੈਟਰੋਲ ਦੀ ਆਪਾਂ ਪਹਿਲਾਂ ਗੱਲ ਕਰਾਂਗੇ ਜੀ। ਪੈਟਰੋਲ ਦੇ ਵਿੱਚ ਮਾਈਲੇਜ ਜਿਹੜੀ ਹੈ ਔਨ ਰੋਡ ਜਿਹੜੀ ਹੈਗੀ, ਅਗਰ ਆਪਾਂ ਅੱਸੀ ਟੂ ਸੌ ਦੀ ਸਪੀਡ ਤੇ ਗੱਡੀ ਚਲਾਉਂਦੇ ਆ, ਇੱਕ ਡਰਾਈਵਿੰਗ ਯਾਨੀ ਕਿ ਕੰਡੀਸ਼ਨ ਬੜੀ ਮੈਟਰ ਕਰਦੀਆਂ ਨੇ, ਤੁਹਾਨੂੰ ਅਠਾਰਾਂ ਤੋਂ ਵੀਹ ਦੀ ਐਵਰੇਜ ਮਿਲੇਗੀ ਔਰ ਲੋਕਲ ਤੁਹਾਨੂੰ ਮਿਲੇਗੀ ਚੌਦਾਂ ਤੋਂ ਪੰਦਰਾਂ ਦੀ ਐਵਰੇਜ ਪੈਟਰੋਲ ਦੇ ਉੱਪਰ।
ਪੈਟਰੋਲ ਤੇ। ਤੇ ਜੇ ਆਪਾਂ ਡੀਜ਼ਲ ਦੀ ਗੱਲ ਕਰ ਲਈਏ ਜੀ ਫਿਰ?
ਡੀਜ਼ਲ ਦੀ ਗੱਲ ਕਰਦੇ ਉਸ ਤੋਂ ਵੀਹ ਪਲੱਸ ਯਾਨੀ ਕਿ ਇੱਕੀ ਬਾਈ ਦੀ ਐਵਰੇਜ ਬੜੇ ਆਰਾਮ ਨਾਲ ਮਿਲਦੀ ਹੈ ਔਰ ਲੋਕਲ ਤੁਹਾਨੂੰ ਸਤਾਰਾਂ ਅਠਾਰਾਂ ਦੀ ਮਿਲਦੀ ਹੈ। ਉਹ ਇਸ depend on your driving condition, ਤੁਸੀਂ ਕਿੱਦਾਂ ਚਲਾਉਂਦੇ ਹੋ।
ਜੀ।
ਹੁਣ ਕਈ ਹੁੰਦੇ ਆ ਕਿ ਚਲਾਉਂਦੇ ਅੱਸੀ ਸੱਤਰ ਦੇ, ਉਹਨਾਂ ਨੂੰ ਬੜੀ ਅੱਛੀ ਐਵਰੇਜ ਮਿਲ ਜਾਂਦੀ ਹੈ। ਹੁਣ ਕਈ ਹੁੰਦੇ ਯੰਗਸਟਰ, ਉਹ ਗੱਡੀ ਖਿੱਚ ਕੇ ਚਲਾਉਂਦੇ ਆ, ਉਹਨਾਂ ਨੂੰ ਉਸ ਐਵਰੇਜ ਦਾ ਦੋ ਤਿੰਨ ਕਿਲੋਮੀਟਰ ਦਾ ਵੇਰੀਏਸ਼ਨ ਤਾਂ ਆਏਗਾ ਜੀ।
ਇਹ ਜੀ ਅਜੇ ਜੀ, ਸਵਾਲ ਬੜਾ ਅਹਿਮ ਆ, ਤਾਂ ਮੈਂ ਵੀ ਚਾਹਾਂਗਾ ਕਿ ਜਵਾਬ ਇਸ ਦਾ ਵਧੀਆ ਤਰ੍ਹਾਂ ਨਾਲ ਦਿੱਤਾ ਜਾਵੇ।
ਲੋਕ ਕਨਫਿਊਜ਼ ਹੋ ਜਾਂਦੇ ਜੀ ਕਿ ਅਸੀਂ ਕਿਹੜੀ ਗੱਡੀ ਖਰੀਦੀਏ। ਆਪਾਂ ਅੱਜ kia ਦੀ ਜਿਹੜੀ ਨਿਊ SELTOS, ਇਸ ਬਾਰੇ ਆਪਾਂ ਗੱਲ ਕਰ ਰਹੇ ਹਾਂ। ਲੋਕ ਕਿਉਂ ਖਰੀਦਣ ਜੀ ਇਹਨੂੰ?
ਲੋਕ ਕਿਉਂ, ਲੋਕਾਂ ਦਾ ਦੇਖੋ ਇਸ ਕਰਕੇ ਕਿ ਨਵੀਂ ਚੀਜ਼ ਖਰੀਦਣ ਦਾ ਕਰੇਜ਼, ਇੱਕ ਤਾਂ ਸਪੋਰਟੀ ਲੁੱਕ ਆ ਸਰ, ਫੈਮਿਲੀ car ਆ ਜੀ ਔਰ ਵੈਲਿਊ ਫॉर ਮਨੀ car ਆ ਜੀ। ਮਾਰਕੀਟ 'ਚ ਹੋਰ ਵੀ ਮਾਰਕੀਟ 'ਚ ਕਾਫੀ ਕਾਰਾਂ ਆਈਆਂ ਹੈਗੀਆਂ, ਪਰ ਲੇਕਿਨ ਕਈ ਉਹਨਾਂ ਦਾ ਬਜਟ ਤੋਂ ਬਾਹਰ ਚਲੇ ਜਾਂਦੀਆਂ। ਇਹ ਪ੍ਰੀਵੀਅਸ car ਦੇ ਨਾਲੋਂ ਹੁਣ ਲੇਟੈਸਟ car ਦੇ ਵਿੱਚ ਜ਼ਿਆਦਾ ਕੋਈ ਇਹਨਾਂ ਨੇ ਰੇਟ ਡਿਫਰੈਂਸ ਹਾਈ ਹਾਈਕ ਨਹੀਂ ਕੀਤਾ, ਵੀਹ ਤੋਂ ਪੱਚੀ ਹਜ਼ਾਰ ਦੇ ਵਿੱਚ ਹਾਈਕ ਕੀਤਾ, ਯਾਨੀ ਕਿ ਤੁਹਾਨੂੰ ਇਹ ਫੀਲ ਨਹੀਂ ਹੋਏਗਾ ਕਿ ਤੁਸੀਂ ਨਵੀਂ ਚੀਜ਼ ਲਈ ਹੈ ਤਾਂ ਮੈਨੂੰ ਯਾਨੀ ਕਿ ਆਪਣੇ ਆਪ ਨੂੰ ਬਜਟ ਨੂੰ ਜ਼ਿਆਦਾ ਸਟ੍ਰੈਸ ਕਰਨਾ ਪਿਆ। ਇੱਕ ਫੈਮਿਲੀ car ਹੈ ਔਰ ਇੱਕ ਬਜਟ ਦੇ ਵਿੱਚ car ਹੈ।
ਹਰ ਇੱਕ ਦੇ ਬਜਟ ਦੇ ਵਿੱਚ, ਮਿਡਲ ਕਲਾਸ ਬੰਦੇ ਦੇ ਜੀ।
ਹਰ ਬਜਟ ਬਜਟ ਮਿਡਲ ਕਲਾਸ ਬੰਦਾ ਬੜੇ ਆਰਾਮ ਨਾਲ ਇਹਨੂੰ ਅਫੋਰਡ ਕਰ ਸਕਦਾ ਹੈ। ਨਹੀਂ ਤਾਂ ਕਈ ਵਾਰੀ ਜਦ ਗੱਡੀ ਨਵੀਂ ਲਾਂਚ ਹੁੰਦੀ ਹੈ ਤਾਂ ਉਹਦਾ ਜਿਹੜਾ ਵੈਲਿਊ ਹੈ ਉਹ ਲੱਖ ਰੁਪਈਆ ਵੱਧਦਾ ਹੈ।
ਬਿਲਕੁਲ।
ਇਹਨਾਂ ਨੇ ਸਿਰਫ ਵੀਹ ਤੋਂ ਪੱਚੀ ਹਜ਼ਾਰ ਵਧਾਇਆ ਤਾਂ ਕਿ ਯਾਨੀ ਕਿ ਕਸਟਮਰ ਨੂੰ ਯਾਨੀ ਕਿ ਲੱਗੇ ਨਾ ਕਿ ਯਾਰ ਮੈਂ ਨਵੀਂ ਚੀਜ਼ ਲਈ ਹੈ, ਮੈਨੂੰ ਲੱਖ ਫਾਲਤੂ ਦੇਣਾ ਪੈ ਗਿਆ।
ਓਕੇ ਜੀ।
ਉਹਨੂੰ ਲੱਗੇ ਕਿ ਮੈਂ ਚੀਜ਼ ਨਵੀਂ ਲਈ ਹੈ, ਵਧੀਆ ਲਈ ਹੈ, ਵੈਲਿਊ ਫॉर ਮਨੀ car ਲਈ ਹੈ ਔਰ ਇੱਕ features ਮਿਲ ਗਏ ਆ।
ਹਾਂ, ਮੈਨੂੰ features ਉਹਨੇ ਜ਼ਿਆਦਾ ਮਿਲ ਰਿਹਾ ਜੀ।
ਬੇਸ ਮਾਡਲ ਦੇ ਵਿੱਚ ਤੁਹਾਨੂੰ ਸਾਰਾ ਕੁਝ ਮਿਲ ਰਿਹਾ। ਜੇ ਤੁਸੀਂ ਜ਼ਿਆਦਾ ਥੋੜਾ ਬਹੁਤ ਕੁਝ ਹੋਰ ਚਾਹੁੰਦੇ ਹੋ ਤਾਂ ਇੱਕ ਇੱਕ ਮਾਡਲ ਉੱਪਰ ਜਾ ਸਕਦੇ।
ਅੱਛਾ, ਬੇਸ ਮਾਡਲ ਦੇ ਵਿੱਚ ਕੀ ਕੀ ਮਿਲ ਰਿਹਾ, ਤੁਸੀਂ ਇਹ ਦੱਸ ਸਕਦੇ ਹੋ ਜੀ?
ਬੇਸ ਮਾਡਲ 'ਚ ਸਰ ਤੁਸੀਂ ਦੇਖੋ ਦੇਖੋ ਐਲ ਈ ਡੀ ਲਾਈਟਸ ਮਿਲ ਜਾਣਗੀਆਂ ਤੁਹਾਨੂੰ, ਈਵਨ ਕਰੂਜ਼ ਕੰਟਰੋਲ ਦਾ ਫੀਚਰ ਵੀ ਬੇਸ ਮਾਡਲ ਵਿੱਚ ਮਿਲ ਜਾਏਗਾ, ਜਿਹੜਾ ਕਿ ਸਕਰੀਨ ਵੀ ਸੇਮ ਮਿਲ ਜਾਏਗੀ ਜੀ।
ਤਾਂ ਸਕਰੀਨ ਵੀ ਇੰਨੀ ਮਿਲ ਗਈ ਬੱਤੀ ਇੰਚ ਦੀ ਜੀ। Okay, combine.
screen Combined screen ਮਿਲੇਗੀ, ਸੇਮ ਤੁਹਾਨੂੰ ਸਕਰੀਨ ਮਿਲੇਗੀ ਔਰ ਕਰੂਜ਼ ਕੰਟਰੋਲ ਦਾ ਮੇਨ ਫੀਚਰ ਜਿਹੜਾ ਕਿ ਸਾਡੇ ਉੱਪਰਲੇ ਮਾਡਲ ਦੇ ਟੌਪ ਐਂਡ ਵੇਰੀਐਂਟਸ ਮਾਡਲ ਚ ਆਉਂਦਾ ਜ਼ਿਆਦਾ, ਕਿ ਜਿਹੜਾ ਕਿ ਕਰੂਜ਼ ਕੰਟਰੋਲ ਦਾ ਫੀਚਰ ਹੈ, ਪਰ ਲੇਕਿਨ ਇਹਨਾਂ ਨੇ ਬੇਸ ਮਾਡਲ ਦੇ ਵਿੱਚ ਦੇ ਦਿੱਤਾ ਗਿਆ ਹੈ।
ਓਕੇ ਜੀ। ਅਜੇ ਜੀ, ਆਪਾਂ ਸੇਫਟੀ features ਦੀ ਗੱਲ ਕਰ ਲਈਏ। ਆਮ ਤੌਰ ਤੇ ਆਪਾਂ ਵੇਖਦੇ ਹਾਂ ਕਿ ਜਿਹੜੀਆਂ ਬੇਸ ਮਾਡਲ ਗੱਡੀਆਂ ਹੁੰਦੀਆਂ ਨੇ, ਫਰੰਟ ਵਾਲੀਆਂ ਸੀਟਾਂ ਤੇ ਸਿਰਫ ਏਅਰ ਬੈਗ ਹੁੰਦਾ ਜੀ। ਸੇਫਟੀ features ਨੂੰ ਲੈ ਕੇ ਕੰਪਨੀ ਨੇ ਕੀ ਇੱਥੇ ਵਿੱਚ
ਸੇਫਟੀ ਫੀਚਰ ਦੀ ਸਰ ਇਹਦੇ ਵਿੱਚ ਦੇਖੋ ਸਟੈਂਡਰਡ ਫੀਚਰ ਹੈਗੇ ਆ ਜਿਹੜੇ ਕਿ ਸਟਾਰਟਿੰਗ ਮਾਡਲ ਤੋਂ ਛੇ ਏਅਰ ਬੈਗਸ ਹੈਗੇ, ਸੇਫਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈਗੀ।
ਬੇਸ ਮਾਡਲ 'ਚ ਵੀ?
ਬੇਸ ਮਾਡਲ 'ਚ ਤੁਹਾਨੂੰ ਛੇ ਏਅਰ ਬੈਗ ਮਿਲਣਗੇ ਜੀ।
ਜੀ।
ਠੀਕ ਹੈ ਜੀ। ਆਲ ਡਿਸਕ ਬ੍ਰੇਕਸ ਹੈਗੀਆਂ ਇਹਦੀਆਂ ਜੀ, ਰੀਅਰ ਸੈਂਸਰ, ਫਰੰਟ ਸੈਂਸਰ ਸਾਰਾ ਕੁਝ ਮਿਲੇਗਾ ਜੀ। ਫਰੰਟ ਸੈਂਸਰ, ਰੀਅਰ ਸੈਂਸਰ ਸਾਰਾ ਕੁਝ ਮਿਲੇਗਾ ਤੁਹਾਨੂੰ ਇਹਦੇ ਵਿੱਚ ਜੀ। ਔਰ ਮੇਨ ਹੁੰਦਾ ਏਅਰ ਬੈਗ, ਕਸਟਮਰ ਦੇ ਪਹਿਲਾ ਸਵਾਲ ਇਹ ਹੁੰਦਾ ਕਿ ਭਾਜੀ ਇਹ 'ਚ ਏਅਰ ਬੈਗ ਕਿੰਨੇ ਹੈਗੇ?
ਏਅਰ ਬੈਗ ਕਿੰਨੇ? ਬਿਲਕੁਲ, ਮੈਂ ਤਾਂ ਹੀ ਪੁੱਛਿਆ ਜੀ।
ਛੇ ਏਅਰ ਬੈਗ, ਛੇ ਏਅਰ ਬੈਗਸ ਸਟੈਂਡਰਡ, ਦੋ ਫਰੰਟ ਤੇ,
ਅੱਛਾ, ਦੋ ਫਰੰਟ ਤੇ, ਬਾਕੀ ਸਾਰੀ, ਮਤਲਬ ਕਿ ਛੇ ਏਅਰ ਬੈਗ ਬਹੁਤ ਹੁੰਦੇ ਪੂਰੀ ਗੱਡੀ ਨੂੰ ਕਵਰ ਕਰਨ ਦੇ ਲਈ।
ਬਿਲਕੁਲ ਜੀ, ਦੋ ਤੁਹਾਡੇ ਫਰੰਟ ਤੇ ਮਿਲਣਗੇ, ਦੋ ਐਨਕਾ ਪਿਲਰ ਤੇ ਤੁਹਾਡੇ ਤੁਹਾਡੇ ਸਾਈਡ ਤੇ ਲਿਖੇ ਹੋਏ ਤੁਸੀਂ ਦੇਖ ਸਕਦੇ ਹੋ, ਤੇ ਔਰ ਦੋ ਪਿੱਛੇ।
ਸਾਈਡਸ ਤੇ ਮਿਲਣਗੇ ਜੀ। ਬਿਲਕੁਲ
ਕਰਟਨ, ਇਹ ਪੂਰਾ ਕਰਟਨ ਏਅਰ ਬੈਗ ਹੁੰਦਾ ਜੀ, ਸਾਈਡ ਨੂੰ ਕਵਰ ਕਰਦਾ ਦੋਨਾਂ ਨੂੰ, ਔਰ ਫਰੰਟ ਤੋਂ ਜਿਹੜੇ ਇੱਥੋਂ ਤੁਹਾਡੇ ਇੱਥੋਂ ਨਿਕਲੇਗਾ, ਇੱਕ ਤੁਹਾਡੇ ਇੱਥੋਂ ਨਿਕਲੇਗਾ।
ਜੀ। ਕਲਰਸ ਦੀ ਆਪਾਂ ਗੱਲ ਕਰ ਲਈਏ, ਕਲਰ ਆਪਸ਼ਨ ਦੀ, ਤਾਂ ਕਿੰਨੇ ਤਰ੍ਹਾਂ ਦੇ ਕਲਰ ਅਵੇਲੇਬਲ ਨੇ ਜੀ?
ਕਲਰ ਇਸ ਵਿੱਚ ਦਸ ਤਰ੍ਹਾਂ ਦੇ ਕਲਰ ਆਏ ਜੀ ਇਹਦੇ ਵਿੱਚ, ਦਸ ਤਰ੍ਹਾਂ ਦੇ ਕਲਰ, ਜਿਹਦੇ ਵਿੱਚ ਅਸੀਂ ਚਾਰ ਨਵੇਂ ਕਲਰ ਇਹ 'ਚ ਅਸੀਂ ਯਾਨੀ ਕਿ ਇੰਟਰੋਡਿਊਸ ਕੀਤੇ ਆ।
ਫਿਰ ਦਸ ਤਰ੍ਹਾਂ ਦੇ
ਇੱਕ ਮੈਗਨਾ ਰੈਡ ਕਲਰ, ਇੱਕ ਹੇਜ਼ ਬਲੂ ਔਰ ਔਰ ਇੱਕ ਫੋਰੈਸਟ ਬਲੂ ਔਰ ਇੱਕ ਆਈਵਰੀ ਸਿਲਵਰ ਗਲੋਸੀ, ਜੋ ਇੱਕ ਨਵਾਂ ਕਲਰ ਹੈ ਸਿਲਵਰ ਜਿੱਦਾਂ ਔਰ ਤੁਹਾਡੇ ਜਿੱਦਾਂ ਪਿਸਤਾ ਕਲਰ ਹੁੰਦਾ, ਲਾਈਟ ਪਿਸਤਾ ਕਲਰ, ਉਹ ਵਾਲਾ ਕਲਰ ਮਿਲੇਗਾ।
ਜੀ। ਜੀ ਬਿਲਕੁਲ
ਬਹੁਤ ਪਿਆਰਾ ਕਲਰ।
ਜੀ।
ਇਹ ਚਾਰ ਕਲਰ ਇਹਨਾਂ ਨੇ SELTOS ਨਿਊ ਇੰਟਰੋਡਿਊਸ ਕੀਤੇ ਹੈਗੇ।
ਜੀ
ਇਹ ਚਾਰ ਕਲਰ ਤੁਹਾਨੂੰ ਨਵੇਂ ਨਵੇਂ ਮਿਲੇ, ਬਾਕੀ ਇਹ ਬਲੈਕ, ਗ੍ਰੇ, ਵਾਈਟ ਇਹ ਰਨਿੰਗ ਸਾਡਾ ਕਲਰ ਹੈਗੇ ਜੋ ਚੱਲਦੇ ਪਏ ਇਸ ਵੇਲੇ।
ਜੀ। ਅਖੀਰ ਦੇ ਵਿੱਚ ਜੋ ਵੀ ਲੋਕ ਇਸ ਵੀਡੀਓ ਨੂੰ ਦੇਖ ਰਹੇ ਨੇ ਜਾਂ ਜੋ ਕਸਟਮਰ, ਜੋ ਲੋਕ ਇਸ ਗੱਡੀ ਨੂੰ ਖਰੀਦਣਾ ਚਾਹੁੰਦੇ ਨੇ, ਕੀ ਮੈਸੇਜ ਉਹਨਾਂ ਨੂੰ ਕਨਵੇ ਕਰਨਾ ਚਾਹੋਗੇ ਜੀ?
ਸਰ ਮੇਰੇ ਵੱਲੋਂ ਮੈਸੇਜ ਇਹ ਹੈ ਕਿ ਇੱਕ ਵਾਰੀ ਆ ਕੇ ਵਿਜ਼ਿਟ ਜ਼ਰੂਰ ਕਰੋ ਲਾਲੀ ਕੀਆ hoshiarpur ਦੇ ਵਿੱਚ। ਤੁਸੀਂ ਆਪਣੇ ਯਾਨੀ ਕਿ ਫਿਜ਼ੀਕਲੀ ਗੱਡੀ ਦੇਖੋ ਤੇ ਫਿਰ ਤੁਹਾਨੂੰ ਯਾਨੀ ਕਿ ਜੋ ਅਸੀਂ ਦੱਸਿਆ ਹੈਗਾ ਗੱਡੀ ਦੇ ਬਾਰੇ, ਉਹ ਤੁਹਾਨੂੰ ਯਾਨੀ ਕਿ ਫੀਲ ਆਏਗਾ ਪ੍ਰੋਪਰ ਕਿ ਜੋ ਦੱਸਿਆ ਕਿ ਬਾਕੀ ਉਹ ਚੀਜ਼ ਸਾਨੂੰ ਦੇਖਣ ਨੂੰ ਮਿਲ ਰਹੀ ਹੈ ਔਰ ਵੈਲਿਊ ਫॉर ਮਨੀ car ਹੈ। ਇੱਕ ਵਾਰ ਟੈਸਟ ਡਰਾਈਵ ਜ਼ਰੂਰ ਕਰੋ ਗੱਡੀ ਦੀ ਔਰ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ।
ਸ਼ੋਰੂਮ ਕਿਹੜੀ ਜਗ੍ਹਾ ਅਵੇਲੇਬਲ ਹੈ ਜੀ ਆਪਣਾ?
ਸ਼ੋਰੂਮ ਜੀ ਇਹ ਆਪਣਾ ਲਾਲੀ ਮੋਟਰ ਯਾਨੀ ਕਿ ਸਿੰਗੜੀ ਵਾਲਾ ਹੈ, ਜਲੰਧਰ ਰੋਡ ਤੇ hoshiarpur ਹੈਗਾ ਜੀ। ਬਾਕੀ ਜੇ ਆਪਣੇ ਡਿਸਟ੍ਰਿਕਟ ਦੇ ਵਿੱਚ ਜਾਈਏ ਤਾਂ ਸਾਡਾ ਇੱਕ ਦਸੂਹਾ ਸ਼ੋਰੂਮ ਹੈਗਾ ਜੀ, ਇੱਕ ਨਵਾਂ ਸ਼ਹਿਰ ਸ਼ੋਰੂਮ ਹੈਗਾ ਔਰ ਇੱਕ ਜਲੰਧਰ ਸਾਡਾ ਮੇਨ ਜਿਹੜਾ ਹੈੱਡ ਆਫਿਸ ਹੈਗਾ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ।
ਚਾਰ। Thank you sir, ਮਿਹਰਬਾਨੀ।
ਓਕੇ ਜੀ।